ਹੋ ਰਹੀ ਹੈ। ਇਹ ਦੁਕਾਨ ਦੇ ਅੰਦਰ ਸਮਾਨ ਚੱਕ ਕੇ ਲੈ ਕੇ ਜਾ ਰਹੇ ਹੈ। ਜਿਹੜੀ ਸਾਡੀ ਬਾਹਰ ਹੈ, ਤੁਸੀਂ ਚਲੋ ਹੱਕ ਹੈ ਬੰਦਾ ਹੈ ਤੁਹਾਡਾ, ਜਿਹੜੀ ਦੁਕਾਨ ਦੇ ਅੰਦਰ ਹੈ, ਇਹ ਬਿਲਕੁਲ ਗਲਤ ਹੋ ਰਹੀ ਹੈ ਸਰ। ਇਹ ਪ੍ਰਸ਼ਾਸਨ ਬਿਲਕੁਲ ਇਹ ਨਜਾਇਜ਼ ਹੋ ਰਹੀ ਹੈ ਸਰ, ਜੋ ਸਾਡੇ ਵਰਗੇ ਗਰੀਬ ਬੰਦੇ।
ਇਹ ਧੱਕਾ ਹੀ ਧੱਕਾ।
ਇਹ ਧੱਕਾ ਹੋ ਰਿਹਾ ਸਰ, ਇਹ ਨਹੀਂ ਹੋਣਾ ਚਾਹੀਦਾ, ਇਹ ਇਹ ਗਲਤ ਗੱਲ ਹੈ ਬਿਲਕੁਲ।
ਆਪਣੇ ਆਪਣੇ ਬੰਦੇ ਨੇ, ਉਹਨਾਂ ਦੇ ਕਾਊਂਟਰ ਛੱਡੇ ਜਾ ਰਹੇ ਨੇ, ਬਾਕੀ ਸਾਰਿਆਂ ਦੇ ਚੱਕੇ ਜਾ ਰਹੇ ਨੇ। ਉਹ ਦੇਖੋ, ਉਧਰਲੇ ਪਾਸੇ ਦੇਖੋ, ਚੁਲਬੁਲੀ ਵਾਲੇ ਦਾ ਕਾਊਂਟਰ ਕਿੱਥੇ ਚਲੇ ਗਿਆ? ਉਹ ਕਿਉਂ ਨਹੀਂ ਚੱਕਿਆ ਗਿਆ? ਉਹ ਗਵਾਲੀਅਰ ਵਾਲੇ ਦਾ ਕਾਊਂਟਰ ਕਿਉਂ ਨਹੀਂ ਚੱਕਿਆ ਗਿਆ? ਸਾਡੇ ਗਰੀਬਾਂ ਨਾਲ, ਅਸੀਂ ਦੁਕਾਨਾਂ ਦੇ ਕਿਰਾਏ ਵੀ ਭਰਦੇ ਹਾਂ।
ਤੁਸੀਂ ਹੁਣ ਅੰਦਰੋਂ ਸਮਾਨ ਕੱਢਣ ਲੱਗੇ ਸੀ, ਅੰਦਰੋਂ ਸਮਾਨ ਕੱਢਣਾ ਗਲਤ ਹੈ ਜੀ।
ਅੰਦਰੋਂ ਸਮਾਨ ਕੱਢਿਆ ਵੀ ਗਿਆ ਵਾ, ਕੱਢਿਆ ਵੀ ਗਿਆ।
ਜੋ ਬਾਹਰ ਦੀ ਅਨਾਉਂਸਮੈਂਟ, ਤੁਸੀਂ ਬਾਹਰ ਚੱਕੋ, ਨਹੀਂ ਚੱਕਿਆ ਬੰਦੇ ਨੇ, ਤੁਸੀਂ ਹੁਣ ਚੱਕ ਸਕਦੇ ਹੋ ਬਾਹਰੋਂ।
ਫਿਰ ਇਹ ਧੱਕਾ ਨਾ, ਇਹ ਧੱਕਾ ਨਾ ਕਰੋ ਯਾਰ। ਹਾਂ ਹਾਂ ਰੇਹੜੀਆਂ ਨੂੰ ਕੋਈ ਨਹੀਂ ਬੋਲਿਆ ਗਿਆ, ਵਿੱਚ ਮੇਨ ਖੜੀਆਂ ਸੀਗੀਆਂ। ਆਹ ਜਿਹੜਾ ਧੱਕਾ ਚੱਲ ਰਿਹਾ, ਜਿਹੜਾ ਅੰਦਰੋਂ ਅੰਦਰੋਂ ਸਮਾਨ ਕਰ ਰਹੇ ਹੋ, ਇਹ ਧੱਕਾ ਚੱਲ ਰਿਹਾ। ਇਹ ਇਹ ਨਾ।
ਜੀ, ਮਤਲਬ ਜਿਹੜੀਆਂ ਚੀਜ਼ਾਂ ਫਿਕਸ ਨੇ, ਜਿਵੇਂ ਆਹ ਬੱਸਾਂ ਖੜੀਆਂ ਜਾਂ ਹੋੜੀਆਂ, ਇਹ ਚ- ਇਹ ਵੀ ਚੱਕੀਆਂ ਜਾਣਗੀਆਂ ਕਿ ਇਕੱਲੇ ਰੇਹੜੀ ਵਾਲਿਆਂ ਨਾਲ ਧੱਕਾ ਹੈ? ਤੁਹਾਨੂੰ ਪਹਿਲਾਂ ਨੋਟਿਸ ਦਿੱਤਾ ਇਹਨਾਂ ਨੇ ਕੋਈ? ਨਹੀਂ, ਨੋਟਿਸ ਇਹਨਾਂ ਨੂੰ ਰੇਹੜੀ ਵਾਲਿਆਂ ਨੂੰ ਮਿਲਿਆ ਹੋਊਗਾ ਜੀ ਗੱਲ ਦਾ, ਪਰ ਇਹਨਾਂ ਨੂੰ ਵੀ ਤਾਂ ਮਿਲਿਆ ਹੋਊਗਾ ਜੀ। ਉਹ ਉਹਨੂੰ ਕਿਸੇ ਚੀਜ਼ ਨੂੰ ਹੱਥ ਨਹੀਂ ਪਾਇਆ ਹੈਗਾ ਇਹਨਾਂ ਨੇ। ਆਹ ਖੜੇ ਆ ਜਾਂ ਉਹ ਖੜੇ ਆ, ਜਿਹੜੀ ਉਹ ਪੱਕੀ ਉਹ ਖੜੀ ਰਹਿੰਦੀ ਹੈ ਜੀ, ਉਹਨੂੰ ਕਦੇ ਵੀ ਨਹੀਂ ਲੈ ਕੇ ਜਾਂਦੇ ਹੈਗੇ। ਜਿਹੜੀ ਚੀਜ਼ ਫਿਕਸ ਹੈ ਜੀ, ਉਹਨੂੰ ਵੀ ਮਤਲਬ ਜਿਹੜਾ ਹੈਗਾ ਚੱਕਣਾ ਚਾਹੀਦਾ। ਇਕੱਲਾ ਇਹਨਾਂ ਨਾਲ ਨਹੀਂ ਧੱਕਾ ਹੋਣਾ ਚਾਹੀਦਾ ਦੁਕਾਨਦਾਰਾਂ ਨਾਲ, ਅੰਦਰੋਂ ਸਮਾਨ ਕੱਢਣਾ ਤਾਂ ਕੋਈ ਉਹ ਨਹੀਂ ਹੈਗੀ।
ਇਹ ਸਾਡੀ ਟਰਸਟ ਦੀ ਸਕੀਮ ਸੀਗੀ ਜੀ ਗੁਰੂ ਤੇਗ ਬਹਾਦਰ ਮਾਰਕੀਟ, ਉਹਦੇ ਵਿੱਚ ਪਾਰਕਿੰਗ, ਪੇਮੈਂਟ ਤੇ ਪਬਲਿਕ ਕੋਰੀਡੋਰਸ ਦੇ ਵਿੱਚ ਨਜਾਇਜ਼ ਕਬਜ਼ੇ ਕੀਤੇ ਹੋਏ ਸੀ। ਇਹਨਾਂ ਨੂੰ ਕਾਫੀ ਵਾਰੀ ਵਰਬਲੀ ਵੀ, ਮੁਨਿਆਦੀ ਕਰਾ ਕੇ ਵੀ ਇਹਨਾਂ ਨੂੰ ਕਈ ਵਾਰੀ ਇਨਫੋਰਮ ਕੀਤਾ ਸੀ ਵੀ ਨਜਾਇਜ਼ ਕਬਜ਼ੇ ਹਟਾ ਲਏ ਜਾਣ। ਇੱਥੇ ਇਹਨਾਂ ਨੇ ਬਹੁਤ ਅ, ਨਜਾਇਜ਼ ਕਬਜ਼ੇ, ਪੱਚੀ ਤੀਹ ਪੰਜਾਹ ਰੇਹੜੀਆਂ ਸੀਗੀਆਂ ਜਿਹਦੇ ਵਿੱਚ ਸਾਰੇ ਪਬਲਿਕ ਕੋਰੀਡੋਰ ਕਵਰ ਕੀਤੇ ਹੋਏ ਸੀ। ਅੱਜ ਟਰਸਟ ਦੀ ਡਰਾਈਵ ਈਓ ਸਾਹਿਬ ਦੇ ਅੰਡਰ ਚੱਲੀ ਹੈ ਸਾਡੀ, ਉਹ ਸਾਰੇ ਨਜਾਇਜ਼ ਕਬਜ਼ੇ ਅਸੀਂ ਬਿਲਕੁਲ ਖਤਮ ਕਰ ਦਿੱਤੇ ਨੇ। ਅੱਗੇ ਤੋਂ ਵੀ ਵਾਰਨਿੰਗ ਦਿੱਤੀ ਹੈ ਉਹਨਾਂ ਨੂੰ। ਤੇ ਟਰਸਟ ਦੇ ਜਿਹੜੇ ਹੋਰ ਵੀ ਸਕੀਮਾਂ ਦੇ ਵਿੱਚ, ਚਾਹੇ ਗੁਰੂ ਅਮਰਦਾਸ ਮਾਰਕੀਟ ਆ ਜਾਂ ਸ਼ਿਵਾਜੀ ਕੰਪਲੈਕਸ ਨਰੋਤਮ ਨਗਰ, ਜਿੰਨੇ ਵੀ ਨਜਾਇਜ਼ ਕਬਜ਼ੇ ਆ, ਆਉਣ ਵਾਲੇ ਦਿਨਾਂ 'ਚ ਸਾਰੇ ਇਹਨਾਂ ਨੂੰ ਹਟਾ ਦਿੱਤੇ ਜਾਣਗੇ, ਕੋਈ ਨਹੀਂ ਬਖਸ਼ਿਆ ਜਾਵੇ।